ਵਰਲਡ ਵਾਈਡ ਸਕੋਪ ਵੈਲਫੇਅਰ ਸੁਸਾਇਟੀ UK ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਧੀਆਂ ਦੀ ਲੋਹੜੀ ਦਾ ਸਮਾਗਮ ਆਯੋਜਿਤ ਕੀਤਾ ਗਿਆ, ਜਿੱਥੇ 521 ਧੀਆਂ ਦੀ ਲੋਹੜੀ ਪਾਈ ਗਈ। ਸੰਸਥਾ ਦੇ ਸਰਪ੍ਰਸਤ ਪਿੰਦੂ ਜੌਹਲ, ਸਤਨਾਮ ਸਿੰਘ ਬਾੜਾ, ਹਰਦੀਪ ਸਿੰਘ ਤੱਗੜ, ਰਾਜਵਿੰਦਰ ਸਿੰਘ, ਐਸਪੀ ਸਰਬਜੀਤ ਰਾਏ, ਪ੍ਰਸਿੱਧ ਕਲਾਕਾਰ ਮੰਗੀ ਮਾਹਲ, ਅਮਰੀਕ ਸਿੰਘ, ਤਰਲੋਚਨ ਸਿੰਘ ਜੌਹਲ, ਐਡਵੋਕੇਟ ਅਸ਼ਵਨੀ ਕੁਮਾਰ, ਅਨੂਪ ਕੌਸ਼ਲ ਵੱਲੋਂ ਸੀਡੀਪੀਓ ਬਲਾਕ ਰੁੜਕਾ ਕਲਾਂ ਅਮਰਜੀਤ ਕੌਰ ਅਤੇ ਹੋਰ ਸ਼ਖਸੀਅਤਾਂ ਦੇ ਸਹਿਯੋਗ ਨਾਲ ਕਰਵਾਏ ਇਸ ਸਮਾਗਮ ਵਿੱਚ ਰਾਜਨੀਤਿਕ, ਸਮਾਜਿਕ ਤੇ ਧਾਰਮਿਕ ਸ਼ਖਸੀਅਤਾਂ ਨੇ ਵਿਸ਼ੇਸ਼ ਤੌਰ ਤੇ ਭਾਗ ਲਿਆ। ਸਮਾਗਮ ਵਿੱਚ ਨੰਨ੍ਹੀਆਂ ਬੱਚੀਆਂ ਦੇ ਪਹੁੰਚਣ ਤੇ ਢੋਲ ਨਾਲ ਭਰਵਾਂ ਸਵਾਗਤ ਕੀਤਾ ਗਿਆ। ਸਮਾਗਮ ਵਿੱਚ ਡੀਆਈਜੀ ਸੁਰਿੰਦਰ ਸਿੰਘ, ਡੀਆਈਜੀ ਬਲਦੇਵ ਸਿੰਘ ਟਾਈਗਰ ਮੁੱਖ ਮਹਿਮਾਨ ਵਜੋਂ ਪੁੱਜੇ, ਜਦਕਿ ਮੈਂਬਰ ਪਾਰਲੀਮੈਂਟ ਚੌਧਰੀ ਸੰਤੋਖ ਸਿੰਘ, ਸਾਬਕਾ ਮਿਨਿਸਟਰ ਸਰਵਣ ਸਿੰਘ ਫਿਲੌਰ, ਸਾਬਕਾ ਵਿਧਾਇਕ ਅਵਿਨਾਸ਼ ਚੰਦਰ ਕਲੇਰ ਤੋਂ ਇਲਾਵਾ ਹੋਰ ਵੀ ਪ੍ਰਮੁੱਖ ਸ਼ਖਸੀਅਤਾਂ ਨੇ ਪਹੁੰਚ ਕੇ ਬੱਚੀਆਂ ਨੂੰ ਅਸ਼ੀਰਵਾਦ ਦਿੱਤਾ। ਇਸ ਮੌਕੇ ਵੱਖ-ਵੱਖ ਕਲਾਕਾਰਾਂ ਨੇ ਲੋਹੜੀ ਦੇ ਗੀਤ ਗਾ ਕੇ ਸਰੋਤਿਆਂ ਨੂੰ ਝੂਮਣ ਲਾ ਦਿੱਤਾ ਤੇ ਧੂਣਾ ਵੀ ਬਾਲਿਆ ਤੇ ਨੱਚ ਗਾ ਕੇ ਖੁਸ਼ੀ ਮਨਾਈ। ਆਖਰ ਵਿੱਚ ਐਸਪੀ ਸਰਬਜੀਤ ਰਾਏ ਨੇ ਆਏ ਮਹਿਮਾਨਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ।
ਸੱਚੀ ਆਪਣੀ ਬਾਹਾਂ ਵਿੱਚੋਂ ਇਹ ਸਾਡਾ ਵੀਰ ਹੈ। ਜਿੱਦਾਂ ਜਾਂ ਕਿਸੇ ਦਰਬਾਰਾਂ ਦੇ ਜਿਸ ਤਰ੍ਹਾਂ ਸਾਡੇ ਸਤਿਕਾਰਯੋਗ ਬਾਬਾ ਜੀ ਆਏ ਨੇ, ਇੱਕ ਤਾੜੀ ਦੇ ਜਿੱਥੇ ਹੁੰਦਾ ਵਾਸਾ ਫਕਰਾਂ ਦਾ, ਇਹ ਦੁੱਧ ਪੁੱਤ ਵੀ ਬਖਸ਼ਦੇ ਨੇ ਵਾਸਾ ਫਕਰਾਂ ਦਾ। ਜੀ ਆਇਆਂ ਨੂੰ ਮੁਅੱਜ਼ਜ਼ ਸਤਿਕਾਰਯੋਗ ਉਹ ਪਾਕ ਰੂਹਾਂ ਦਾ ਸਵਾਗਤ ਜੌਹਲ ਫਾਰਮ ਵੱਲੋਂ। ਕਰਮਾਂ ਵਾਲੇ ਲੋਕ ਜਿਨ੍ਹਾਂ ਘਰ ਮਾਵਾਂ ਹੁੰਦੀਆਂ। ਬੇਸ਼ੱਕ ਜੇ ਆਪਾਂ ਗੱਲ ਕਰੀਏ ਕਿਸਾਨੀ ਦੀ, ਤੇ ਏਦਾਂ ਵੀ ਕਹਿੰਦਾ ਕਿ
ਮੈਂ ਕਿਹਾ ਮੋਟੂ ਸ਼ਾਹ ਜੀ, ਚਲੋ ਠੀਕ ਹੈ, ਕਰੋਨਾ ਤੇ ਠੱਲ ਪੈ ਹੈਗਾ ਹੀ ਹੈ। ਸਰਕਾਰਾਂ ਤਾਂ ਕਹਿੰਦੀਆਂ ਹੈਗਾ ਆ।
ਪਿਆਰ ਵੀ ਕਰੋਗੇ। ਹਾਂਜੀ, ਆਓ।
ਹਾਂਜੀ, ਫੋਟੋ ਸ਼ਾਹ।
ਇੱਕ ਲਾਕਡਾਊਨ ਦੇ ਦੌਰਾਨ ਅਨਾਉਂਸਮੈਂਟਾਂ ਚੱਲ ਪਤਾ ਕਿੱਦਾਂ ਦੀ ਅਨਾਉਂਸਮੈਂਟ ਹੁੰਦੀ?
ਸੀ।
कल हम आपको बता दें कि दुकानें खुलेंगी और आवाजाही
ਬੇਟੇ ਤਰਵਿੰਦਰ ਦਰਪੀ ਸਾਹਿਬ, ਤਾੜੀਆਂ ਦੇ ਵਿੱਚ ਤੁਹਾਡਾ ਆਪਣਾ ਇੰਟਰਨੈਸ਼ਨਲ ਗਾਇਕ ਸਰਬਜੀਤ ਚੀਮਾ, ਚੀਮਾ।
ਉਹਨਾਂ ਬੱਚਿਆਂ ਦੇ ਨਾਲ ਖੜਦਾ ਜਿਨ੍ਹਾਂ ਦੇ ਸਿਰ ਤੇ ਸਹਾਰਾ ਨਹੀਂ ਹੁੰਦਾ, ਉਹਨਾਂ ਦੇ ਨਾਲ ਰੱਬ ਹਮੇਸ਼ਾ ਖੜਦਾ। ਸੋ ਇੱਕ ਵਾਰ ਇਸ ਟੀਮ ਲਈ ਸਾਰੇ ਜਣੇ ਤਾੜੀ ਜ਼ਰੂਰ ਮਾਰੋ ਸਾਰੇ ਜਣੇ।
ਸਾਡੇ ਮੇਰੀਆਂ ਸੱਜੀਆਂ ਖੱਬੀਆਂ ਬਾਹਾਂ ਨੇ ਇਹ। ਇਹ ਕੁੜੀਆਂ ਲਈ ਲੈ ਕੇ ਆਏ ਨੇ 1 ਲੱਖ ਰੁਪਈਆ ਜਿਹੜਾ ਇੱਥੇ ਇਹਨਾਂ ਨੇ ਦੇਣਾ, ਧੀਆਂ ਨੂੰ ਲੋਹੜੀ ਦੇਣੀ ਹੈ ਸਾਰੀਆਂ ਨੂੰ। ਔਰ ਚੌਧਰੀ ਸਾਹਿਬ ਨੇ ਇਹ ਲੋਹੜੀ ਬਾਲ ਦਿੱਤੀ ਹੈ ਜੀ। ਇਹ ਧੀਆਂ ਦੀ ਲੋਹੜੀ ਸਭ ਨੂੰ ਮੁਬਾਰਕ ਹੋਵੇ। ਵਾਹਿਗੁਰੂ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਤੁਸੀਂ ਜਿੰਨੇ ਵੀ ਆਏ ਹੋ, ਤੁਹਾਡਾ ਸਭ ਦਾ ਹਰ ਇੱਕ ਕਦਮ ਸਾਡੇ ਸਰ ਮੱਥੇ ਆ। ਪਿੰਦੂ ਜੌਹਲ, ਜਿਹਦੇ ਕਰਕੇ, ਸਤਨਾਮ ਬਾੜਾ ਜੀ, ਜਿਨ੍ਹਾਂ ਕਰਕੇ ਇਹ ਸਾਰੇ ਕਾਰਜ ਹੁੰਦੇ ਨੇ। ਔਰ ਅਸੀਂ ਇਸ ਟੀਮ ਦੇ ਵਿੱਚ ਜੁੜੇ ਹੋਏ ਸਾਰੇ ਬੰਦੇ ਮਨਮੋਹਨ, ਇੱਕ ਜੈਕਾਰਾ ਲਾ ਦਿਓ, ਬੋਲੇ ਸੋ ਨਿਹਾਲ। ਕਿਉਂਕਿ ਇਦਾਂ ਦੇ ਲੋਕਾਂ ਨੂੰ ਉਮਰਾਂ ਜ਼ਿਆਦੀਆਂ ਮਿਲਣੀਆਂ ਚਾਹੀਦੀਆਂ ਨੇ ਜਿਹੜੇ ਕਾਰਜ ਕਰਦੇ ਨੇ। ਪੈਸਾ ਤਾਂ ਬਹੁਤ ਲੋਕਾਂ ਦੇ ਕੋਲ ਆ, ਅਮੀਰ ਵੀ ਬਹੁਤ ਵੱਡੇ ਤੋਂ ਵੱਡੇ ਬੈਠੇ ਨੇ, ਪਰ ਦਾਨ ਕਰਨ ਦਾ ਹੌਸਲਾ ਕਿਸੇ ਕਿਸੇ ਦਾ ਹੁੰਦਾ, ਜੇਬ ਚੋਂ ਪੈਸਾ ਕਿਸੇ ਦਾ ਹੀ ਨਿਕਲਦਾ।
ਖਿਚੜੀ ਚ ਵੇ ਲੂਣ ਭੁੱਲ ਗਈ, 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 ਚੱਲ ਮਾਰੀ ਨਾ ਲੂਣ ਭੁੱਲ ਗਈ, ਮਾਰੀ ਨਾ ਲੂਣ ਭੁੱਲ ਗਈ, ਮਾਰੀ ਨਾ ਲੂਣ ਭੁੱਲ ਗਈ।
ਉਹ ਗੋਰਾ ਗੋਰਾ ਰੰਗ ਸਿਰ ਢੋਲ ਫਿਰਦਾ, ਗੋਰਾ ਗੋਰਾ ਰੰਗ ਸਿਰ ਢੋਲ ਫਿਰਦਾ, ਹੁਣ ਹੋ ਗਿਆ ਪੱਕਾ।
ਮੇਰਾ ਮਾਹੀ ਤੂੰ ਪੱਟਿਆ, ਪੱਟਿਆ ਕਮੰਡੜੇ ਤੂੰ ਨੀ, ਮੇਰਾ ਮਾਹੀ ਤੂੰ ਪੱਟਿਆ, ਪੱਟਿਆ ਕਮੰਡੜੇ ਤੂੰ ਨੀ, ਮੇਰਾ ਮਾਹੀ ਤੂੰ ਪੱਟਿਆ।
ਪਿੱਛੇ ਆਉਂਦਾ ਮੇਰੀ ਚਾਲ ਵੇਂਦਾ, ਪਿੱਛੇ ਆਉਂਦਾ ਮੇਰੀ ਚਾਲ ਵੇਂਦਾ, ਤੇਰੇ ਵਾਲਿਆਂ ਵੇਖਦਾ ਆਈ ਵੇ, ਮੇਰਾ ਨਾਮ ਮਾਰਦਾ ਆਈ ਵੇ,
ਮੇਰਾ ਨਾਮ। ਇਹ ਲੋਕ ਬੋਲੀਆਂ ਲੋਕ ਸੱਭਿਆਚਾਰਕ। ਮੈਨੂੰ ਚੱਕ ਲੈ ਭੂਆ ਨੀ, ਤੇਰਾ ਦੁਪੱਟਾ ਸੁਆਨੀ, ਓ ਮੇਰੀ ਚੱਕਦੀ ਨਹੀਂ ਓ ਬਲਾ ਵਾਲੀਆਂ ਮੁੜ ਮੁੜ ਮੋਢੇ ਓ ਮੇਰੇ ਕੁੱਕੂ ਰਾਣਾ ਰਾਤਾ, ਹਾਏ ਮੈਂ ਮਰ ਗਈ ਰਾਤਾ, ਕੁੱਕੂ ਰਾਣਾ ਰਾਤਾ, ਮਰ ਗਈ।
ਕਿਸੇ ਬਹਾਨੇ ਆਵੇ ਹਾਣੀਆਂ, ਨਾ ਸਾਨੂੰ ਤੜਪਾਵੇ ਹਾਣੀਆਂ। ਕਿਸੇ ਬਹਾਨੇ ਆਵੇ ਸੋਹਣਿਆ, ਨਾ ਸਾਨੂੰ ਤੜਪਾਵੇ ਸੋਹਣਿਆ। ਨਾ ਕਰ ਹੁਣ ਤਨਕੀਦ, ਕੁੜਤੀ ਮਲ ਮਲ ਦੀ, ਮੇਰੇ ਬਾਬਾ ਛੱਡੇ ਸਰੀਰ, ਕੁੜਤੀ ਮਲ ਮਲ ਦੀ, ਬਾਬਾ ਛੱਡੇ ਸਰੀਰ, ਕੁੜਤੀ ਮਲ ਮਲ ਦੀ, ਬਾਬਾ ਛੱਡੇ ਸਰੀਰ, ਕੁੜਤੀ ਮਲ ਮਲ ਦੀ। ਬਾਪੂ ਵੇ ਅੱਡ ਹੁੰਦੀਆਂ, ਬਾਪੂ ਵੇ ਅੱਡ ਹੁੰਦੀਆਂ, ਬਾਪੂ ਵੇ ਅੱਡ ਹੁੰਦੀਆਂ, ਬਾਪੂ ਵੇ ਅੱਡ ਹੁੰਦੀਆਂ। ਇੱਕ ਗਾਵੇ
ਇੱਕ ਮਿੰਟ, ਇੱਕ ਮਿੰਟ, ਮੰਗੀ ਬਾਜੀ ਆ ਜਾਓ।
ਇੱਕ ਮਿੰਟ, ਇੱਕ ਮਿੰਟ ਭਾਜੀ।
ਮਾਲ ਸਾਹਿਬ ਤੇ ਬਲਰਾਜ।
ਬਲਰਾਜ ਕੋਲ ਹੈ।
ਸਾਰੇ ਕਲਾਕਾਰ ਭਰਾ, ਪਲੀਜ਼। ਦੋਸਤੋ, ਤੁਸੀਂ ਵੀ ਆਓ।
ਖੁਸ਼ੀ ਦੀ ਗੱਲ ਹੈ, ਨਸੀਬੋ ਲਾਲ ਪਾਕਿਸਤਾਨ।
ਆ ਬਾਪੂ ਤੇਰਾ ਬੰਨ੍ਹਦਾ ਏ ਸ਼ਮਲਾ। ਓ ਮੈਨੂੰ ਸ਼ੀਸ਼ਿਆਂ ਤੋਂ ਵੱਧ ਸਾਫ਼ ਲੱਗਦੀ, ਵੇਖੀਂ ਨਾ ਯਕੀਨ ਕਰੀਂ ਗੰਦਲਾ। ਧੀਏ ਤੇਰੀ ਅੱਖ ਵਿੱਚ ਵੇਖ ਕੇ ਆ ਬਾਪੂ ਤੇਰਾ ਬੰਨ੍ਹਦਾ ਏ ਸ਼ਮਲਾ। ਦੁਨੀਆ ਤੋਂ ਮੂੰਹ ਚੀਰੇ ਇੱਜ਼ਤਾਂ, ਨੀ ਮੱਤ ਰੱਖੀਂ ਮੱਤ ਦੀਏ ਕੱਚੀਏ। ਆ ਮੇਰੇ ਤੋਂ ਲਵਾਇਆ ਜਾਣਾ ਕੱਚ ਨਹੀਂ, ਆ ਕੱਚੀਆਂ ਕੰਧੋਲੀਆਂ ਤੇ ਬੱਚੀਏ। ਓ ਕਿਤੇ ਕਫਨਾਂ ਦੀ ਨੀਂਹ ਤੇ ਨਾਚਣ ਲਈ ਲਾਡੋ ਏ ਨੀ ਮੇਰੀ ਕੋਈ ਰੰਗਲਾ। ਧੀਏ ਤੇਰੀ ਅੱਖ ਵਿੱਚ ਵੇਖ ਕੇ ਆ ਬਾਪੂ ਤੇਰਾ ਬੰਨ੍ਹਦਾ ਏ ਸ਼ਮਲਾ। ਤੈਨੂੰ ਧੀ ਨੀ ਬਣਾ ਕੇ ਪੁੱਤ ਪਾਲਦਾ, ਤੇਰੇ ਮੋਹ 'ਚ ਮੈਂ ਨੱਕੋ ਨੱਕ ਭਿੱਜਿਆ। ਓ ਸੁਣੀਂ ਮਿੱਠੀਏ ਦੁਲਾਰੀਏ ਨੀ ਗੌਰ ਨਾਲ, ਓ ਮਾਣ ਉੱਠੇ ਨਾ ਦੁਬਾਰਾ ਕੇਰਾਂ ਡਿੱਗਿਆ। ਓ ਬੱਚਿਆਂ ਦੀ ਖੁਸ਼ੀਆਂ ਦੇ ਵਾਸਤੇ ਸਿੰਘ ਜੀਤ ਬਣ ਜਾਣ ਮਾਪੇ ਥੰਮਲਾ।
ਧੀਏ ਤੇਰੀ ਅੱਖ ਵੇਖ ਕੇ।
ਵਰਲਡ ਵਾਈਡ ਸਕੋਪ ਸੁਸਾਇਟੀ ਵੈਲਫੇਅਰ ਜਿਹੜੀ ਹੈਗੀ ਆ, ਉਹ UK ਤੋਂ ਆ ਔਰ ਇਹਦੇ ਸਰਪ੍ਰਸਤ ਸਾਡੇ ਪਿੰਦੂ ਜੌਹਲ ਜੀ, ਜਿਵੇਂ ਆਪਾਂ ਨੂੰ ਪਤਾ ਹੀ ਹੈਗਾ, ਔਰ ਸਾਡੀ ਸਾਰੀ ਟੀਮ ਇਹਦੇ ਵਿੱਚ ਵਾਰਸ ਬ੍ਰਦਰਜ਼ ਨੇ, ਮੰਗੀ ਮਾਹਲ ਜੀ ਨੇ, BS tiger ਜੀ ਨੇ, ਅਮਰੀਕ ਸੈਣੀ ਜੀ ਔਰ ਮੈਂ ਆ ਇਹਦੇ ਵਿੱਚ ਖੁਦ। ਇਹਦੇ ਵਿੱਚ ਅਸੀਂ ਪਹਿਲਾਂ ਇੱਕ East and West entertainment company ਬਣਾਈ ਸੀ, ਜਿਹੜੀ ਕਿ ਇੱਕ ਸੱਭਿਆਚਾਰਕ ਪ੍ਰੋਗਰਾਮ ਕਰਦੀ ਸੀ। ਉਸ ਤੋਂ ਹਟ ਕੇ ਅਸੀਂ ਸਾਰਿਆਂ ਨੇ ਸੋਚਿਆ ਕਿ ਸਮਾਜਿਕ ਕੰਮਾਂ ਵਾਸਤੇ ਇੱਕ ਵੱਖਰੀ ਸੁਸਾਇਟੀ ਜਿਹੜੀ ਆ ਬਣਾਈ ਜਾਵੇ, ਜਿਹਦੇ ਤਹਿਤ ਅਸੀਂ ਵਰਲਡ ਵਾਈਡ ਸਕੋਪ ਵੈਲਫੇਅਰ ਸੁਸਾਇਟੀ ਬਣਾਈ। ਉਹਦੇ ਸਰਪ੍ਰਸਤ ਸਾਡੇ ਪਿੰਦੂ ਜੌਹਲ ਜੀ ਸੀ ਨੇ। ਉਹਨਾਂ ਦੇ ਫਾਦਰ ਜਿਹੜੇ ਸੀਗੇ ਸਰਦਾਰ ਗੁਰਮੁਖ ਸਿੰਘ ਜੌਹਲ, ਜਿਹੜੇ ਸਵਰਗਵਾਸੀ ਨੇ, ਉਹ ਪਹਿਲਾਂ ਇੱਥੇ ਦੇ ਬਹੁਤ ਚਿਰ ਸਰਪੰਚ ਰਹੇ ਘੁੜਕਾ ਦੇ। ਔਰ ਇਹ ਸੁਸਾਇਟੀ ਜਿਹੜੀ ਹੈਗੀ ਹੈ, ਉਹ ਜਿਵੇਂ ਕਿ ਪਤਾ ਹੈ ਕਿ ਸਮਾਜਿਕ ਕੰਮ ਕਰਦੀ ਹੈ। ਉਹਦੇ ਵਿੱਚ ਹੁਣ ਤੱਕ ਅਸੀਂ 5000 ਬੱਚਿਆਂ ਦੀ ਲੋਹੜੀ ਪਾ ਚੁੱਕੇ ਹਾਂ ਔਰ 37 ਬੱਚੀਆਂ ਜਿਹੜੀਆਂ ਜ਼ਰੂਰਤਮੰਦ ਨੇ, ਉਹਨਾਂ ਦੇ ਅਸੀਂ ਵਿਆਹ ਕੀਤੇ ਹੈਗੇ। ਕੱਲ੍ਹ ਵੀ ਅਸੀਂ ਦੋ ਬੱਚੀਆਂ ਦੀ ਜਿਹੜੀ ਵਿਆਹ ਸੀਗੇ, ਉਹ ਕੀਤੇ ਹੈਗੇ ਆ। ਅਸੀਂ ਕੋਸ਼ਿਸ਼ ਕਰਾਂਗੇ ਹਰੇਕ ਸਾਲ ਵਧੀਆ ਤੋਂ ਵਧੀਆ ਜਿਹੜਾ ਹੈਗਾ ਉਹ ਸਮਾਜਿਕ ਕੰਮ ਕਰ ਸਕੀਏ। ਸੁਸਾਇਟੀ ਦਾ ਇਹੀ ਮੇਨ ਮੰਤਵ ਹੈਗਾ ਸਮਾਜਿਕ ਕੰਮਾਂ ਦਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇੱਥੇ ਆਉਣ ਤੇ। ਅੱਜ ਬਹੁਤ ਸਾਰੇ ਕਲਾਕਾਰ ਵੀਰ ਜਿਹੜੇ ਉਹ ਵੀ ਇੱਥੇ ਆਏ ਸੀਗੇ ਲੋਹੜੀ ਦੇ ਪ੍ਰੋਗਰਾਮ ਵਾਸਤੇ। ਬਹੁਤ ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਆਗੂ ਜਿਹੜੇ ਆ ਉਹ ਵੀ ਇੱਥੇ ਆਏ ਸੀਗੇ, ਉਹਨਾਂ ਨੇ ਵੀ ਬੱਚਿਆਂ ਨੂੰ ਆਸ਼ੀਰਵਾਦ ਦਿੱਤਾ ਹੈਗਾ। ਪ੍ਰੈਸ ਦੇ ਵੀਰਾਂ ਦਾ ਬਹੁਤ ਸਤਿਕਾਰ ਆ, ਮਾਣ ਆ, ਉਹ ਵੀ ਆਏ, ਉਹਨਾਂ ਨੇ ਵੀ ਬੱਚਿਆਂ ਨੂੰ ਆਪਣਾ ਆਸ਼ੀਰਵਾਦ ਦਿੱਤਾ ਹੈਗਾ। ਸਾਰਾ ਇਹ ਸਮਾਜਿਕ ਕੰਮ ਸੀਗਾ। ਵਰਲਡ ਵਾਈਡ ਸਕੋਪ ਸੰਸਥਾ ਦੇ ਪਿੰਦੂ ਜੌਹਲ ਜੀ, ਬਾੜਾ ਪਰਿਵਾਰ, ਸੋਤਾ ਪਰਿਵਾਰ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you.
ਕਦੇ ਵੇਖਦੇ ਸੀ ਸਿਰਫ ਇੰਟਰਨੈਟ ਤੇ ਜਾਂ ਫਿਰ ਵਿਦੇਸ਼ਾਂ ਵਿੱਚ, ਹੁਣ ਇੱਥੇ ਵੀ ਤੁਸੀਂ ਸਜਾ ਸਕਦੇ ਹੋ ਆਪਣੇ ਘਰਾਂ, ਦੁਕਾਨਾਂ ਤੇ ਦਫ਼ਤਰਾਂ ਨੂੰ। ਜੀ ਹਾਂ, 3D wallpaper ਦੇ ਨਾਲ। ਮਨ ਭਾਉਂਦੇ ਡਿਜ਼ਾਈਨ ਕਰਵਾਉਣ ਲਈ ਮਿਲੋ BI graphic solution, ਬੜਾ ਪਿੰਡ, ਨੇੜੇ ਯੂਨੀਅਨ ਬੈਂਕ। ਇੱਥੇ 3D wallpaper, flex printing, colour poster, visiting card, marriage card, invitation card, bill book, ਰਸੀਦ ਬੁੱਕ ਅਤੇ ਹਰ ਤਰ੍ਹਾਂ ਦਾ ਪ੍ਰਿੰਟਿੰਗ ਦਾ ਕੰਮ ਤਸੱਲੀ ਬਖਸ਼ ਕੀਤਾ ਜਾਂਦਾ ਹੈ। ਟੂਰਨਾਮੈਂਟ, ਮੇਲੇ ਤੇ ਹਰ ਤਰ੍ਹਾਂ ਦੇ ਸਮਾਗਮ ਦੀਆਂ ਫਲੈਕਸਾਂ ਅਤੇ ਪੋਸਟਰ ਵੱਖ-ਵੱਖ ਥਾਵਾਂ ਤੇ ਲਗਾਉਣ ਲਈ ਕਾਰੀਗਰਾਂ ਦਾ ਖਾਸ ਪ੍ਰਬੰਧ ਹੈ। ਸੇਵਾ ਦਾ ਮੌਕਾ ਦਿਓ। BI graphic solution, ਬੜਾ ਪਿੰਡ, ਨੇੜੇ ਯੂਨੀਅਨ ਬੈਂਕ। ਸੰਪਰਕ ਨੰਬਰ 01826266062 ਅਤੇ 9855092934।